ਦੋਸਤੋ, ਪੇਸ਼ ਹੈ ਅਜਮੇਰ ਸਿੱਧੂ ਦੀ ਲਿਖੀ ਹੋਈ ਕਹਾਣੀ ਬੰਦ ਦਰਵਾਜ਼ਾ। ਮੈਂ ਦੇਖਦਾ ਹਾਂ ਉਹ ਵੀ ਵਿੱਚ ਹੀ ਖੜ੍ਹਾ ਹੈ। ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ ਹੈ। ਮੇਰੇ ਭਰਾ ਦੀ ਹਾਲਤ ਜ਼ਿਆਦਾ ਖਰਾਬ ਸੀ। ਉਹ ਰਾਤ ਨੂੰ ਬੈਠਕ ਵਿੱਚ ਪਿਆ ਚੀਕਾਂ ਮਾਰਦਾ ਰਿਹਾ ਸੀ। ਉਹ ਆ ਗਈ, ਮਰ ਗਿਆ ਉਹ ਪਾਪਾ, ਮੈਨੂੰ ਬਚਾ ਲੈ। ਪਾਪਾ ਹੁੱਕੇ ਦੇ ਸੂਟੇ ਤੇਜ਼-ਤੇਜ਼ ਖਿੱਚਣ ਲੱਗ ਪਿਆ ਸੀ, ਪਰ ਭਰਾ ਦੀਆਂ ਚੀਕਾਂ ਉੱਚੀ ਹੋਈ ਜਾ ਰਹੀਆਂ ਸਨ। ਉਹਨੂੰ ਸਾਹਮਣੇ ਚੁੜੇਲ ਖੜ੍ਹੀ ਦਿਸ ਰਹੀ ਸੀ। ਉਹਨੇ ਬੈਠਕ ਦੇ ਖੂੰਜੇ ਵੱਲ ਚਿੱਟੇ-ਚਿੱਟੇ ਡੇਲੇ ਕੱਢ ਲਏ ਸਨ। ਪਾਪੇ ਨੇ ਜੁੱਤੀ ਪੰਜ ਵਾਰ ਭੁੰਜੇ ਮਾਰੀ ਸੀ। ਉਹ ਵੀ ਚੁੜੇਲ ਨੂੰ ਗਾਲ੍ਹਾਂ ਕੱਢਣ ਲੱਗ ਪਏ ਸੀ। ਜਾ, ਤੂੰ ਚਲੀ ਜਾ, ਸਾਡੇ ਸਾਈਂ ਲੋਕਾਂ ਦੀ ਜਗ੍ਹਾ ਏ, ਤੈਨੂੰ ਫੂਕ ਕੇ ਰੱਖ ਦੇਣਗੇ, ਪਿੱਛਾ ਕਰਨਾ ਛੱਡ ਦੇ ਮੇਰੇ ਬੱਚੇ ਦਾ। ਪਾਪੇ ਨੇ ਮੰਜਾ ਕੀਲ ਕੇ ਜੁੱਤੀ ਮੂਧੀ ਮਾਰ ਦਿੱਤੀ ਸੀ। ਭਰਾ ਮੰਜੇ 'ਤੇ ਪਿਆ ਟੱਪੀ ਜਾ ਰਿਹਾ ਸੀ। ਬੀਬੀ ਚੱਪਣੀ ਵਿੱਚ ਅੱਗ ਲੈ ਕੇ ਆਈ ਸੀ। ਪਾਪੇ ਨੇ ਗੁੱਗਲ ਦਾ ਧੂਫ਼ ਪਾਇਆ ਸੀ। ਉਹਦੇ ਸਿਰਹਾਣੇ ਚੱਪਣੀ ਰੱਖ ਦਿੱਤੀ ਸੀ। ਅੱਜ ਫੇਰ ਮਰ ਗਿਆ ਏ, ਡੱਫੀ ਜਾਂਦਾ, ਪਤਾ ਨਹੀਂ ਇਹਦੇ ਅੰਦਰ ਕਾਹਦੀ ਅੱਗ ਲੱਗੀ ਐ। ਚਾਚਾ ਮਾਸਟਰ ਅੱਖਾਂ ਲਾਲ ਪੀਲੀਆਂ ਕਰੀ ਖੜ੍ਹਾ ਸੀ। ਵੇ ਮਾਸਟਰਾ, ਮੇਰਾ ਦਿਓਰ ਬਣ ਕੇ ਐਂ ਨਾ ਬੋਲ। ਇਹਨੂੰ ਕੋਈ ਸ਼ੌਕ ਐ ਪੀਣ ਦਾ? ਇਹ ਤਾਂ ਰੰਡਿਆਂ ਦਾ ਬੇੜਾ ਵਹਿ ਗਿਆ, ਕਿਵੇਂ ਕਲੇਜੀ ਦਾ ਟੂਣਾ ਕੀਤਾ ਔਂਤਰਿਆਂ। ਬੀਬੀ ਰੋਣ ਲੱਗ ਪਈ ਸੀ। ਮੇਰੇ ਬੀਬੀ ਪਾਪਾ ਮਾਸਟਰ ਦੇ ਸਹੁਰਿਆਂ 'ਤੇ ਸ਼ੱਕ ਕਰਦੇ ਹਨ। ਚੇਲੇ ਨੇ ਦੱਸਿਆ ਕਿ ਮਾਸਟਰ ਦੇ ਸਹੁਰੇ ਚੱਕਪੁਰੀਏ ਕਲੇਜੀ ਛੱਡ ਕੇ ਗਏ ਹਨ। ਘਰ ਤੁਸੀਂ ਕੁਰਕ ਕਰਕੇ ਰੱਖਤਾ। ਇੱਕ ਪਾਸੇ ਇਹਦੀ ਸ਼ਰਾਬ, ਦੂਜਾ ਤੁਸੀਂ ਤੀਵੀਂ ਆਦਮੀ ਨੇ ਚੇਲਿਆਂ ਨੂੰ ਘਰ ਵੇਚ ਛੱਡਿਆ। ਚਾਚੇ ਦਾ ਚਿਹਰਾ ਗੁੱਸੇ ਨਾਲ ਭਖ ਗਿਆ ਸੀ। ਨਾ ਤੇਰੇ ਸਹੁਰਿਆਂ ਦਾ ਹੀ ਬੇੜਾ ਬੈਠਾ, ਮੈਂ ਕਹਿੰਨੀ ਆਂ ਮਾਸਟਰ ਬੰਦਿਆ, ਕੀੜੇ ਪੈ ਕੇ ਮਰਨਗੇ ਉਹ। ਬੀਬੀ ਸਿਆਪਾ ਕਰਨ ਲੱਗ ਪਈ ਸੀ। ਚਾਚਾ ਪੰਚਾਇਤ ਇਕੱਠੀ ਕਰਨ 'ਤੇ ਜ਼ੋਰ ਦੇ ਰਿਹਾ ਸੀ। ਬੀਬੀ ਕਹਿ ਰਹੀ ਸੀ ਕਿ ਚੇਲੇ ਪੰਚਾਇਤਾਂ ਵਿੱਚ ਨਾਂ ਨਹੀਂ ਲੈਂਦੇ। ਬੀਬੀ ਤੇ ਚਾਚੇ ਦੀ ਲੜਾਈ ਵੱਧ ਗਈ ਸੀ। ਨਾ ਤੁਸੀਂ ਤਾਂ ਨੌਤੀ ਸੌ ਚੇਲੇ ਲਿਆਂਦੇ ਆ ਭੂਤ ਹਟਾਉਣ ਲਈ, ਕੋਈ ਛੱਡਿਆ ਵੀ ਹੈ? ਕੋਈ ਦੋ ਹਜ਼ਾਰ ਲੈ ਗਿਆ, ਕੋਈ ਪੰਜ ਤੇ ਕੋਈ ਸੱਤ। ਉਹਨਾਂ ਮੇਰੇ ਸਹੁਰੇ ਦਿਆਂ ਨੇ ਇਹਦੇ ਭੂਤ ਹੀ ਨਹੀਂ ਕੱਢੇ। ਚਾਚਾ ਹੋਰ ਔਖਾ ਹੋ ਪਿਆ ਸੀ। ਬੀਬੀ ਪਾਪਾ ਰੋਜ਼ ਚੇਲਿਆਂ ਕੋਲ ਤੁਰੇ ਰਹਿੰਦੇ। ਆਲੇ ਦੁਆਲੇ ਦਾ ਕੋਈ ਚੇਲਾ ਨਹੀਂ ਸੀ ਛੱਡਿਆ। ਲੱਖਾਂ ਰੁਪਏ ਚੇਲਿਆਂ ਨੂੰ ਲੁਟਾਏ ਹਨ। ਚਾਚਾ ਇਕੱਲੇ ਇਕੱਲੇ ਚੇਲੇ ਦੇ ਰੁਪਈਏ ਗਿਣਾਉਣ ਲੱਗ ਪਿਆ ਸੀ। ਜਾ ਮਾਸਟਰਾ, ਚਲੇ ਜਾ। ਪਾਪੇ ਨੇ ਚਾਚੇ ਨੂੰ ਧੱਕਾ ਮਾਰਿਆ ਸੀ। ਉਹ ਬਹੁਤ ਦੁਖੀ ਸਨ। ਤੁਸੀਂ ਇੱਦਾਂ ਹੀ ਰੁੜ੍ਹ ਰੁੜ੍ਹ ਮਰਨਾ। ਚਾਚਾ ਗਾਲ੍ਹਾਂ ਕੱਢਦਾ ਤੁਰ ਪਿਆ ਸੀ। ਭਰਾ ਡਰਿਆ ਹੋਇਆ ਸੀ। ਮੰਜੇ ਵਿੱਚ ਨੂੰ ਇਕੱਠਾ ਹੋਈ ਜਾ ਰਿਹਾ ਸੀ। ਚਾਚੇ ਦੇ ਜਾਣ ਤੋਂ ਬਾਅਦ ਉਹਦੀਆਂ ਚੀਕਾਂ ਹੋਰ ਉੱਚੀਆਂ ਹੋ ਗਈਆਂ ਸਨ। ਫਿਰ ਉਹ ਬੱਕਰੇ ਬੁਲਾਉਣ ਲੱਗ ਪਿਆ ਸੀ। ਕੁੱਤਿਆ, ਸ਼ਰਮ ਕਰ, ਤੇਰਾ ਚਾਚਾ ਏ ਪਿਓ ਵਰਗਾ। ਬੀਬੀ ਉਹਨੂੰ ਗਾਲ੍ਹਾਂ ਕੱਢਣ ਤੋਂ ਰੋਕਣ ਲੱਗ ਪਈ ਸੀ, ਪਰ ਉਹਦੀਆਂ ਗਾਲ੍ਹਾਂ ਹੋਰ ਉੱਚੀਆਂ ਹੋ ਗਈਆਂ ਸਨ। ਬੀਬੀ ਉਹਦੇ ਮੂੰਹ ਵਿੱਚ ਜੁੱਤੀ ਦੇਈ ਜਾ ਰਹੀ ਸੀ। ਉਹ ਹੱਥ ਮਾਰਦਾ ਮੱਘਾ ਮਾਰ ਦਿੰਦਾ ਸੀ।
ਮੈਂ ਕਿਹੜਾ ਮੁੰਡਾ ਵਿਆਹੁਣਾ ਕਿਸੇ ਦੇ, ਮੈਂ ਤਾਂ ਪੀਣੀ ਆ ਪੀਣੀ, ਕਿਹੜਾ ਮੈਨੂੰ ਰੋਕੂ। ਬੀਬੀ ਨੇ ਉਹਦਾ ਮੂੰਹ ਫੜ ਲਿਆ ਸੀ। ਤਿੰਨ ਚਾਰ ਥੱਪੜ ਜੜ ਦਿੱਤੇ ਸਨ। ਅੱਖ ਮੇਰੇ ਯਾਰ ਦੀ ਦੁਖੇ, ਲਾਲੀ ਮੇਰੀਆਂ ਅੱਖਾਂ ਵਿੱਚ ਰੜਕੇ। ਹਾਏ ਮਰ ਗਿਆ, ਓਏ ਆ ਗਈ ਲੰਮੇ ਦੰਦਾਂ ਵਾਲੀ। ਉਹ ਸਹਿਮ ਗਿਆ ਸੀ। ਭਾਪੇ ਨੇ ਜੁੱਤੀ ਚੱਕ ਲਈ ਸੀ। ਭਰਾ ਖੂੰਜੇ ਵਿੱਚ ਖੜ੍ਹੀ ਤੀਵੀਂ ਵੱਲ ਨੂੰ ਭੱਜ ਲਿਆ ਸੀ। ਉਹ ਪੇਟੀ 'ਤੇ ਚੜ੍ਹ ਗਈ ਸੀ। ਉਹ ਵੀ ਪੇਟੀ ਵੱਲ ਨੂੰ ਵਧਿਆ ਸੀ। ਭਾਪੇ ਨੇ ਜੁੱਤੀ ਪੇਟੀ ਵੱਲ ਨੂੰ ਮਾਰੀ ਸੀ। ਜਾ ਕਰਮੀਏ, ਧੂਫ਼ ਲੈ ਆ, ਜਿਹੜਾ ਸ਼ੰਕਰੀਏ ਤਰਲੋਕੀਏ ਦੇ ਭਤੀਜੇ ਕੋਲੋਂ ਲਿਆਂਦਾ ਸੀ। ਭਾਪਾ ਹਫ਼ ਗਿਆ ਸੀ। ਬੀਬੀ ਚੱਪਣੀ ਵਿੱਚ ਅੱਗ ਤੇ ਧੂਫ਼ ਲੈ ਆਈ ਸੀ। ਉਹ ਸ਼ਾਂਤ ਹੋਣ ਲੱਗ ਪਿਆ ਸੀ। ਅੱਖਾਂ ਵੀ ਮੀਟ ਲਈਆਂ ਸਨ। ਮਿੱਲ ਦਾ ਘੁੱਗੂ ਵੱਜ ਪਿਆ ਸੀ। ਤੜਕਾ ਹੋ ਗਿਆ ਸੀ। ਫਿਰ ਮੈਂ, ਬੀਬੀ ਤੇ ਭਾਪਾ ਅੱਖ ਲਾਉਣ ਲਈ ਮੰਜਿਆਂ 'ਤੇ ਪੈ ਗਏ ਸਾਂ। ਡੇਰੇ ਦੇ ਚਾਰੇ ਪਾਸੇ ਪੁਲਿਸ ਖੜ੍ਹੀ ਹੈ। ਲੋਕਾਂ ਨੇ ਅੱਖਾਂ ਮੇਰੇ 'ਤੇ ਗੱਡ ਲਈਆਂ ਹਨ। ਮੇਰਾ ਦਿਲ ਧੜਕਣ ਲੱਗ ਪਿਆ ਹੈ। ਭਰਾ ਬੇਸ਼ਰਮਾਂ ਵਾਂਗ ਅੱਖਾਂ ਘੁਮਾ ਰਿਹਾ ਹੈ। ਇਹ ਚਾਰ ਸਾਲ ਤੋਂ ਸ਼ਰਾਬ ਪੀ ਰਿਹਾ ਹੈ। ਜਦੋਂ ਪੀਣ ਲੱਗਦਾ ਹੈ, ਹਟਦਾ ਹੀ ਨਹੀਂ। ਚਾਰ-ਚਾਰ ਮਹੀਨੇ ਲਗਾਤਾਰ ਸ਼ਰਾਬ ਪੀਂਦਾ ਰਹਿੰਦਾ। ਰੋਟੀ ਨਹੀਂ ਖਾਂਦਾ। ਮੰਜੇ ਤੋਂ ਉੱਠਦਿਆਂ ਹੀ ਬੋਤਲ ਖੋਲ੍ਹ ਲੈਂਦਾ। ਰਾਤ ਨੂੰ ਪੀ ਕੇ ਕਿਤੇ ਨਾ ਕਿਤੇ ਡਿੱਗਿਆ ਹੁੰਦਾ, ਚੱਕ ਕੇ ਘਰੇ ਲਿਆਉਣਾ ਪੈਂਦਾ। ਸ਼ਰਾਬ ਹਫ਼ਤੇ ਖੰਡ ਲਈ ਛੱਡ ਵੀ ਦਿੰਦਾ ਹੈ, ਪਰ ਜਦੋਂ ਉਸ ਨੂੰ ਭੂਤ ਚੁੜੇਲਾਂ ਘੇਰ ਲੈਂਦੀਆਂ ਹਨ, ਦਿਨ ਰਾਤ ਦੁਹਾਈ ਪਾਉਂਦਾ ਹੈ, ਚੀਕਾਂ ਪਾਉਂਦਾ ਹੈ। ਬੀਬੀ ਭਾਪਾ ਚੇਲਿਆਂ ਦੇ ਕੋਲ ਤੁਰ ਪੈਂਦੇ ਹਨ। ਡੇਰਿਆਂ 'ਤੇ ਚੌਂਕੀਆਂ ਭਰਦੇ ਹਨ। ਭਰਾ ਸ਼ਰਾਬ ਪੀਣ ਲਈ ਰੁਪਈਏ ਭਾਪੇ ਤੋਂ ਲੈਂਦਾ ਹੈ। ਜੇ ਉਹ ਰੁਪਈਏ ਨਾ ਦੇਣ, ਝਗੜਾ ਕਰਦਾ ਹੈ। ਪਿਛਲੇ ਸਿਆਲਾਂ ਵਿੱਚ ਤਾਂ ਇਹਨੇ ਸਾਰੇ ਪਿੰਡ ਨੂੰ ਜਲੂਸ ਕੱਢ ਕੇ ਵਿਖਾਇਆ ਸੀ। ਇਹ ਭਾਪੇ ਤੋਂ ਸ਼ਰਾਬ ਲਈ ਪੈਸੇ ਮੰਗ ਰਿਹਾ ਸੀ। ਭਾਪਾ ਘਸੇਲ ਮਾਰੀ ਬੈਠਾ ਸੀ। ਬੀਬੀ ਗਾਲ੍ਹਾਂ ਦੇਈ ਜਾ ਰਹੀ ਸੀ। ਇਹਨੇ ਭਾਪੇ ਦੀ ਘੰਡੀ 'ਤੇ ਅੰਗੂਠਾ ਰੱਖ ਦਿੱਤਾ। ਭਾਪੇ ਦੀ ਆਵਾਜ਼ ਨਹੀਂ ਨਿਕਲ ਰਹੀ ਸੀ। ਬੀਬੀ ਨੇ ਰੌਲਾ ਪਾ ਦਿੱਤਾ ਸੀ ਤੇ ਲੋਕ ਇਕੱਠੇ ਹੋ ਗਏ ਸਨ। ਇਹ ਭਾਪੇ ਦਾ ਗਲਾ ਨਹੀਂ ਸੀ ਛੱਡ ਰਿਹਾ। ਮੈਂ ਲਾਠੀ ਚੁੱਕੀ, ਸਿਰ ਵਿੱਚ ਜੜ ਦਿੱਤੀ। ਦੂਜੀ ਲਾਠੀ ਮਾਰਨ ਤੋਂ ਪਹਿਲਾਂ ਲੋਕਾਂ ਨੇ ਮੈਨੂੰ ਫੜ ਲਿਆ ਸੀ। ਲਾਠੀ ਇਹਦੇ ਹੱਥ ਆ ਗਈ ਸੀ। ਭਾਪੇ ਦੇ ਮਾਰੀ ਤੇ ਬੀਬੀ ਮੂਹਰੇ ਆ ਗਈ ਸੀ। ਮੈਨੂੰ ਗੁਆਂਢੀਆਂ ਦੇ ਕਮਰੇ ਅੰਦਰ ਬੰਦ ਕਰਤਾ ਸੀ। ਇਹ ਬੱਕਰੇ ਬੁਲਾਉਣ ਲੱਗ ਪਿਆ ਸੀ। ਲੋਕ ਹੱਸਦੇ ਘਰਾਂ ਨੂੰ ਤੁਰ ਪਏ ਸਨ। ਸਰਦਲ ਦੇ ਬਾਹਰ ਬੈਠੀ ਬੀਬੀ ਕੁਰਲਾ ਰਹੀ ਸੀ। ਬਹੁਤੀਆਂ ਰਾਤਾਂ ਬੀਬੀ ਭਾਪੇ ਨੂੰ ਬੂਹੇ ਤੋਂ ਬਾਹਰ ਬਹਿ ਕੇ ਕੱਟਣੀਆਂ ਪੈਂਦੀਆਂ ਹਨ। ਮੈਨੂੰ ਕੋਈ ਨਾ ਕੋਈ ਫੜ ਕੇ ਅੰਦਰ ਲੈ ਜਾਂਦਾ ਹੈ ਜਾਂ ਮੈਂ ਪੁਰਾਣੇ ਘਰ ਜਾ ਸੌਂਦਾ ਹਾਂ। ਇਹ ਸ਼ਰਾਬ ਪੀਣ ਲਈ ਰੁਪਈਏ ਲੋਕਾਂ ਤੋਂ ਵੀ ਉਧਾਰੇ ਫੜਦਾ ਹੈ। ਜਦੋਂ ਸ਼ਰਾਬ ਛੱਡ ਦਿੰਦਾ ਹੈ, ਇਹਨੂੰ ਭੂਤ ਚੁੜੇਲ ਬਹੁਤ ਸਤਾਉਂਦੇ ਹਨ। ਬੀਬੀ ਤੇ ਭਾਪਾ ਚੇਲਿਆਂ ਤੇ ਗੁਰਾਂ ਗੁਰੂਆਂ ਪੀਰਾਂ ਦੀਆਂ ਮੰਨਤਾਂ ਮੰਨਦੇ ਹਨ। ਚੇਲੇ ਦੱਸਦੇ ਨੇ ਕਿ ਇਹਨੂੰ ਬੜੀ ਭਾਰੀ ਸ਼ੈਅ ਚਿੰਬੜੀ ਆ, ਉਹੀ ਸ਼ਰਾਬ ਪੀਂਦੀ ਆ।
ਭਰਾ ਨੂੰ ਉਧਾਰ ਰੁਪਈਏ ਦੇਣ ਵਾਲੇ ਘਰ ਗੇੜੇ ਮਾਰਨੇ ਸ਼ੁਰੂ ਕਰ ਦਿੰਦੇ ਹਨ। ਭਾਪਾ ਉਹਨਾਂ ਦੇ ਰੁਪਈਏ ਮੋੜਨੇ ਸ਼ੁਰੂ ਕਰ ਦਿੰਦਾ। ਸਾਰਿਆਂ ਦੇ ਰੁਪਈਏ ਦੇ ਕੇ ਸੁਰਖਰੂ ਹੋ ਕੇ ਬਹਿ ਜਾਂਦਾ ਤੇ ਇਹ ਸ਼ਰਾਬ ਪੀਣ ਲੱਗ ਪੈਂਦਾ। ਚਾਰ ਸਾਲ ਪਹਿਲਾਂ ਇਹਨੂੰ ਭੂਤਾਂ ਨੇ ਘੇਰਿਆ ਸੀ। ਇਹ ਸ਼ਰਾਬ ਨਾਲ ਰੱਜ ਕੇ ਘਰ ਪੁੱਜਾ ਸੀ। ਅੱਧੀ ਰਾਤ ਤੱਕ ਬੱਕਰੇ ਬੁਲਾਉਂਦਾ ਰਿਹਾ, ਫਿਰ ਚੁੱਪ ਹੋ ਗਿਆ ਸੀ। ਅੱਧੇ ਘੰਟੇ ਬਾਅਦ ਰੌਲਾ ਪੈ ਗਿਆ ਸੀ। ਲੋਕ ਇਕੱਠੇ ਹੋ ਗਏ ਸਨ ਤੇ ਮੈਂ ਤੇ ਚਾਚਾ ਵੀ ਪੁੱਜ ਗਏ ਸਾਂ। ਸਾਡਾ ਗੁਆਂਢੀ ਜਰਨੈਲ ਮੱਲ ਗਰੀਸ ਨੂੰ ਗਿਆ ਹੋਇਆ ਸੀ। ਇਹ ਉੱਠ ਕੇ ਉਹਦੀ ਵਹੁਟੀ ਨਾਲ ਪੈ ਗਿਆ ਸੀ। ਉਹਨੇ ਰੌਲਾ ਪਾ ਦਿੱਤਾ ਸੀ। ਜਰਨੈਲ ਮੱਲ ਦੇ ਭਰਾ ਡਾਂਗਾਂ ਕੱਢੀ ਖੜ੍ਹੇ ਸਨ। ਬੀਬੀ ਦੇ ਭਾਪਾ ਉਹਦੇ ਪੈਰੀਂ ਪਏ ਹੋਏ ਸਨ। "ਓਏ ਇਹਨੇ ਤੁਹਾਤੋਂ ਸੂਤ ਨਹੀਂ ਆਉਣਾ, ਇਹਦੀ ਸ਼ਰਾਬ ਅਸੀਂ ਹਟਾਉਂਦੇ ਆਂ।" ਜਰਨੈਲ ਮੱਲ ਦੇ ਛੋਟੇ ਨੇ ਕਮੀਜ਼ ਦੀਆਂ ਬਾਹਾਂ ਉੱਤੇ ਚੜ੍ਹਾ ਲਈਆਂ ਸਨ। ਮੈਂ ਤਾਂ ਸ਼ਰਮ ਦਾ ਮਾਰਿਆ ਧਰਤੀ ਵਿੱਚ ਮੂੰਹ ਗੱਡੀ ਖੜ੍ਹਾ ਸਾਂ। ਬੀਬੀ ਭਰਜਾਈ ਅੱਗੇ ਤਰਲੇ ਲੈ ਰਹੀ ਸੀ, "ਨੀ ਬਹੂ, ਇਹਨੂੰ ਕਿਤੇ ਸੁਰਤ ਆ? ਇਹਦੇ ਵੱਸ ਕੁਝ ਨਹੀਂ ਹੈਗਾ, ਭੂਤ ਚੁੜੇਲ ਟਿਕਣ ਨਹੀਂ ਦਿੰਦੇ। ਉਹ ਜਿੱਧਰ ਚਾਹੁਣ ਲੈ ਕੇ ਤੁਰ ਪੈਂਦੇ ਨੇ। ਇਹਨੇ ਤਾਂ ਕਦੇ ਕਿਸੇ ਕੁੜੀ ਵੱਲ ਅੱਖ ਚੁੱਕ ਕੇ ਨਹੀਂ ਵੇਖਿਆ। ਨਾ ਹੁਣ ਆਹ ਕੀ ਖੇਹ ਪਵਾਈ ਐ? ਨਾ ਤੂੰ ਹੀ ਦੱਸ, ਤੂੰ ਇੰਨੇ ਸਾਲਾਂ ਦੀ ਵੱਸਦੀ ਐਂ, ਅੱਗੇ ਕਦੇ ਏਦਾਂ ਹੋਈ ਐ?" ਬੀਬੀ ਬੋਲੀ ਜਾ ਰਹੀ ਸੀ। "ਜਾ ਧੀਏ, ਪੈ ਜਾ, ਤੂੰ ਵੀ ਮੇਰੀ ਦੀਪੀ ਵਰਗੀ ਧੀ ਏਂ, ਸਮਝ ਲੈ ਇਹਨੇ ਦੀਪੀ ਨਾਲ। ਇਹਦੇ ਵੱਸ ਕੁਛ ਨਹੀਂ, ਅਕਲ 'ਤੇ ਪਰਦਾ ਪਾ ਤਾ ਭੂਤਾਂ ਚੁੜੇਲਾਂ ਨੇ।" ਭਾਪਾ ਭਰਜਾਈ ਦੇ ਪੈਰੀਂ ਪੈ ਗਿਆ ਸੀ। ਢਿੱਲ ਮੱਠ ਜਿਹੀ ਹੋ ਗਈ ਸੀ। ਲੋਕ ਹੱਸਦੇ ਹੱਸਦੇ ਆਪਣੇ ਘਰਾਂ ਨੂੰ ਤੁਰ ਪਏ ਸਨ, ਪਰ ਭਰਾ ਦੀਆਂ ਚੀਕਾਂ ਉੱਚੀਆਂ ਹੋ ਗਈਆਂ ਸਨ। "ਉਹ ਆ ਗਈ, ਮੈਨੂੰ ਬਚਾ ਲਓ ਲੋਕੋ!" ਇਹ ਸਾਰੀ ਰਾਤ ਚੀਕਾਂ ਮਾਰਦਾ ਰਿਹਾ। ਇਹਦਾ ਭੂਤ ਚੁੜੇਲਾਂ ਨੇ ਖਹਿੜਾ ਨਹੀਂ ਸੀ ਛੱਡਿਆ। ਸਵੇਰਾ ਹੋਇਆ ਤਾਂ ਪਿੰਡ ਵਾਲੇ ਚੇਲਾ ਸਾਧਾ ਸਿੰਘ ਨੂੰ ਲਿਆਂਦਾ ਗਿਆ। ਚੇਲਾ ਆਇਆ ਤਾਂ ਘਰ ਵਿੱਚ ਭਗਦੜ ਮੱਚ ਗਈ ਸੀ। ਉਹਨੇ ਥੱਲੇ ਆਸਣ ਲਾ ਲਿਆ ਸੀ। ਭਾਪੇ ਦੇ ਕੰਨ ਵਿੱਚ ਕੁਝ ਸਮਾਨ ਲਿਆਉਣ ਲਈ ਕਿਹਾ। ਭਾਪਾ ਚੱਪਣੀ ਵਿੱਚ ਅੱਗ ਦੀ ਅੰਗਿਆਰੀ ਲੈ ਆਇਆ ਸੀ। ਕੌਲੀ ਵਿੱਚ ਦੇਸੀ ਘਿਓ ਗਰਮ ਕਰਤਾ। ਚੇਲਾ ਘਿਓ ਵਿੱਚ ਉਂਗਲੀ ਭਿਉਂਦਾ, ਅੱਗ ਵਿੱਚ ਛਿੜਕੀ ਜਾਂਦਾ। ਕਮਰੇ ਵਿੱਚ ਧੂੰਆਂ ਹੋ ਗਿਆ ਸੀ। ਉਸ ਮੰਤਰ ਪੜ੍ਹਨਾ ਸ਼ੁਰੂ ਕੀਤਾ। ਮੰਤਰ ਦੇ ਸ਼ਬਦ ਉੱਚੀ ਹੋਈ ਜਾ ਰਹੇ ਸਨ। ਉਹਨੇ ਨਿਗਾਹ ਭਰਾ 'ਤੇ ਗੱਡੀ ਸੀ। ਉਹ ਕਮਰੇ ਵਿੱਚ ਫਿਰਨ ਲੱਗ ਪਿਆ ਸੀ। ਉਹਦੇ ਸਰੀਰ ਨੂੰ ਕਾਂਬਾ ਛਿੜ ਗਿਆ ਸੀ। ਉਹ ਚੀਕਾਂ ਮਾਰਨ ਲੱਗ ਪਿਆ ਸੀ। ਉਸ ਹਟਕੋਰੇ ਲਏ, ਊਂ ਅਹੂੰ ਊਂ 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 ਕੀਤਾ। ਉਹਦੇ ਤੋਂ ਡਰ ਆਉਣ ਲੱਗ ਪਿਆ ਸੀ। "ਹੁਣ ਬਾਬਾ ਜੀ ਕੋਲ ਸ਼ਹੀਦ ਆ ਗਏ ਨੇ," ਬੀਬੀ ਮੇਰੇ ਕੰਨ ਵਿੱਚ ਬੋਲੀ ਸੀ। ਚੇਲੇ ਨੇ ਅੱਗ ਹੋਰ ਮੰਗਵਾਈ। ਉਸ ਵਿੱਚ ਜਵੈਣ ਤੇ ਗੰਧਕ ਸੁੱਟੀ। ਚੱਪਣੀ ਭਰਾ ਦੀਆਂ ਨਾਸਾਂ ਕੋਲ ਕੀਤੀ। ਉਹਦੀਆਂ ਕੂਕਾਂ ਉੱਚੀਆਂ ਹੋ ਗਈਆਂ ਸਨ, ਹਟਕੋਰੇ ਵਧ ਗਏ ਸਨ।
ਭਰਾ ਸਿਰ ਹਿਲਾਉਣ ਲੱਗ ਪਿਆ ਸੀ। ਉਹਦੇ ਵਿੱਚੋਂ ਓਪਰੀ ਸ਼ੈਅ ਬੋਲਣ ਲੱਗ ਪਈ ਸੀ। ਬੀਬੀ ਤੇ ਭਾਪਾ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਏ ਸਨ। ਚੇਲੇ ਨੇ ਚਿਰਾਗ ਕੀਤਾ। ਭਰਾ ਕੁਝ ਸ਼ਾਂਤ ਹੋ ਗਿਆ ਸੀ। ਪਾਣੀ ਪੜ੍ਹ ਕੇ ਭਰਾ ਨੂੰ ਪਿਲਾਇਆ। ਉਹ ਧੂਫ ਦੀ ਸਮੱਗਰੀ ਲੈ ਕੇ ਤੁਰ ਗਿਆ ਸੀ। ਚੇਲਾ ਸਾਡੇ ਪਿੰਡ ਦਾ ਹੀ ਸੀ। ਇਹਦੇ ਆਪਣੇ ਖੇਤਾਂ ਵਿੱਚ ਹੀ ਡੇਰਾ ਬਣਿਆ ਹੋਇਆ। ਇਹ ਜਗ੍ਹਾ ਸ਼ਹੀਦਾਂ ਦੀ ਹੈ। ਹਰ ਸੰਗਰਾਂਦ ਇੱਥੇ ਭਰਵਾਂ ਮੇਲਾ ਲੱਗਦਾ। ਜਦੋਂ ਸੰਗਤ ਆਉਣੀ ਘੱਟ ਜਾਂਦੀ ਹੈ, ਚੇਲੇ ਨੂੰ ਸ਼ਹੀਦ ਆ ਘੇਰਦੇ ਹਨ। ਉਹ ਡੇਰਾ ਛੱਡ ਘਰ ਚਲੇ ਜਾਂਦਾ ਹੈ। ਸ਼ਹੀਦ ਵੀ ਪਿੱਛੇ ਪਿੱਛੇ ਚਲੇ ਜਾਂਦੇ ਹਨ। ਉਹ ਚੀਕਾਂ ਮਾਰਨ ਲੱਗ ਪੈਂਦਾ ਹੈ, ਉਬਾਸੀਆਂ ਲੈਂਦਾ, ਹਟਕੋਰੇ ਲੈਂਦਾ, ਊਂ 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 ਕਰਦਾ ਹੈ। ਸ਼ਹੀਦ ਕਿੱਥੇ ਟਿਕਣ ਦਿੰਦੇ ਨੇ ਚੇਲੇ ਨੂੰ? ਨਵੇਂ ਛੋਕਰੇ ਤਾਂ ਸ਼ਹੀਦਾਂ ਦੀ ਜਗ੍ਹਾ 'ਤੇ ਜਾਂਦੇ ਹੀ ਨਹੀਂ। ਚੇਲਾ ਵਿਚਾਰਾ ਕੀ ਕਰੇ? ਸ਼ਹੀਦ ਕਰੜਾਈ ਉਸ 'ਤੇ ਕਰਦੇ ਨੇ। ਸਵੇਰੇ ਉੱਠ ਕੇ ਲੋਕੀਂ ਗੱਲਾਂ ਕਰਦੇ ਹਨ। ਸੰਗਤ ਅਗਲੇ ਦਿਨ ਡੇਰੇ 'ਤੇ ਵੱਧ ਗਿਣਤੀ ਵਿੱਚ ਜਾਂਦੀ ਹੈ। ਚੇਲਾ ਵੀ ਡੇਰੇ ਪਹੁੰਚ ਜਾਂਦਾ। ਉਹ ਚੌਥੇ ਪੰਜਵੇਂ ਦਿਨ ਸਾਡੇ ਘਰ ਆ ਜਾਂਦਾ ਹੈ। ਮੈਂ ਘਰ ਗਿਆ ਤਾਂ ਚੇਲਾ ਚਲੇ ਗਿਆ ਸੀ, ਪਰ ਛੱਤੀ ਉੱਤੇ ਚੱਪਣੀ ਵਿੱਚ ਅੱਗ ਸੀ, ਜਿਸ ਵਿੱਚੋਂ ਗੁੱਗਲ ਦਾ ਧੂੰਆਂ ਨਿਕਲ ਰਿਹਾ ਸੀ। ਮੈਂ ਚੱਪਣੀ ਵਗਾਹ ਕੇ ਵਿਹੜੇ ਵਿੱਚ ਸੁੱਟ ਦਿੱਤੀ ਹੈ। ਓਏ ਪਿੱਟੀ ਦਿਆ, ਕਾਹਨੂੰ ਮਾਂ ਆਪਣੀ ਨੂੰ ਭੰਨਤਾ? ਚੇਲਾ ਤਾਂ ਅੱਗੇ ਕਹਿ ਕੇ ਗਿਆ ਏ, ਸਾਰਾ ਘਰ ਤਬਾਹ ਹੋ ਜਾਏਗਾ। ਭਾਪਾ ਮੇਰੇ ਦੁਆਲੇ ਹੋ ਗਿਆ ਸੀ। ਕਾਕਾ ਕਾਹਨੂੰ ਤੜਫਦਾ? ਇਹਨੇ ਕਿਤੇ ਸ਼ਰਾਬ ਛੱਡਣੀ ਹੈ? ਨਹੀਂ। ਚਾਚਾ ਦੁਖੀ ਹੋਇਆ ਮੇਰੇ ਕੋਲ ਆ ਖੜ੍ਹਿਆ ਸੀ। ਭਾਪਾ ਚਾਚੇ ਨਾਲ ਬਹਿਸਣ ਲੱਗ ਪਿਆ ਸੀ। ਉਹਨਾਂ ਦੀ ਤੂੰ ਤੂੰ ਮੈਂ ਮੈਂ ਵੱਧ ਗਈ ਸੀ। ਤੁਹਾਡੇ ਤੀਵੀਂ ਆਦਮੀ ਦੇ ਫੱਫੇ ਕੁੱਟਿਆਂ ਨੇ ਵਿਗਾੜਿਆ ਇਹਨੂੰ, ਇਹਨੂੰ ਬੰਨ੍ਹ ਦਿਓ ਕਿਸੇ ਨਾਲ। ਚਾਚਾ ਉਹਦਾ ਵਿਆਹ ਕਰਨ 'ਤੇ ਜ਼ੋਰ ਦੇ ਰਿਹਾ ਸੀ। ਨਾ ਮਾਸਟਰਾ, ਤੈਨੂੰ ਪਤਾ ਹੀ ਆ ਆਪਣੇ ਖਾਨਦਾਨ ਦਾ। ਵੱਢ ਨਾ ਦਿਆਂਗੇ ਉਹਨੂੰ, ਜਿਹੜਾ ਵਿਆਹ ਦੀ ਗੱਲ ਕਰੇਗਾ। ਭਾਪਾ ਆਪਣੇ ਖਾਨਦਾਨ ਦੀ ਦੁਹਾਈ ਦੇ ਰਿਹਾ ਸੀ। ਅਸੀਂ ਚਾਰ ਭੈਣ ਭਰਾ ਹਾਂ। ਸ਼ਰਾਬੀ ਮੇਰੇ ਤੋਂ ਵੱਡਾ ਹੈ। ਸਾਡੇ ਆਲੇ ਦੁਆਲੇ ਜਦੋਂ ਵੀ ਕਦੀ ਕਿਸੇ ਕੁੜੀ ਮੁੰਡੇ ਦੀ ਘਟਨਾ ਵਾਪਰੀ, ਭਾਪੇ ਨੇ ਝੱਟ ਕਿਰਪਾਨ ਵੱਲ ਹੀ ਇਸ਼ਾਰਾ ਕੀਤਾ, ਜੇ ਤੁਹਾਡੇ 'ਚੋਂ ਕਿਸੇ ਨੇ ਗੰਦੀ ਹਰਕਤ ਕੀਤੀ, ਬਸ ਧੌਣ ਹੀ ਲਾਹੁਣੀ ਹੈ। ਭਾਪਾ ਸਾਊਦੀ ਅਰਬ ਦੋ ਸਾਲ ਲਾ ਕੇ ਆਇਆ ਸੀ। ਭਰਾ ਮਸਕਟ ਸੀ। ਭਾਪੇ ਨੇ ਸਾਊਦੀ ਅਰਬ ਤੋਂ ਆ ਕੇ ਢਾਬਾ ਖੋਲ੍ਹ ਲਿਆ ਸੀ। ਭਰਾ ਪੈਸੇ ਕਮਾ ਕਮਾ ਭੇਜਦਾ ਰਿਹਾ। ਭਾਪੇ ਦੀ ਤਾਂ ਪੈਸੇ ਪਿੱਛੇ ਦੌੜ ਲੱਗੀ ਹੋਈ ਸੀ। ਪੈਸੇ ਪੈਸੇ ਨੂੰ ਕਮਾਉਂਦਾ, ਉਹ ਹਰ ਰੋਜ਼ ਫਰਮਾਉਂਦੇ। ਭਰਾ ਪੰਜ ਸਾਲਾਂ ਬਾਅਦ ਮਸਕਟ ਤੋਂ ਵਾਪਸ ਆ ਗਿਆ ਸੀ। ਵਾਪਸ ਆ ਕੇ ਟੈਲੀਵਿਜ਼ਨਾਂ ਵਾਲੀ ਦੁਕਾਨ ਸੰਭਾਲ ਲਈ ਸੀ। ਢਾਬੇ ਦਾ ਕੰਮ ਸੋਹਣਾ ਚੱਲ ਪਿਆ ਸੀ। ਭਾਪੇ ਨੇ ਭਰਾ ਦੇ ਵਾਪਸ ਆਉਣ ਦੀ ਖ਼ਬਰ ਸੁਣ ਕੇ ਟੈਲੀਵਿਜ਼ਨਾਂ ਦੀ ਦੁਕਾਨ ਖੋਲ੍ਹ ਲਈ ਸੀ।
ਭਰਾ ਨੇ ਇੱਕ ਸਾਲ ਵਿੱਚ ਦੁਕਾਨ ਨੂੰ ਪੈਰਾਂ ਸਿਰ ਕਰ ਦਿੱਤਾ ਸੀ। ਇਸ ਪਿੱਛੋਂ ਉਹਦੀ ਸ਼ਰਾਬ ਵਧ ਗਈ ਸੀ। ਘਰ ਵਿੱਚ ਕਲੇਸ਼ ਰਹਿਣ ਲੱਗ ਪਿਆ ਸੀ। ਬੀਬੀ ਤੇ ਭਾਪਾ ਇਹਦੀ ਸ਼ਰਾਬ ਛਡਾਉਣਾ ਚਾਹੁੰਦੇ ਸਨ। ਉਹਨਾਂ ਇੱਕ ਸਾਈਂ ਕੋਲ ਪੁੱਛ ਪੁਆਈ। ਇਹਨੇ ਇੱਕ ਫ਼ਕੀਰ ਦੀ ਕਬਰ 'ਤੇ ਪਿਸ਼ਾਬ ਕੀਤਾ ਏ। ਫ਼ਕੀਰ ਛੱਡਦਾ ਨਹੀਂ ਹੁਣ, ਉਹ ਸ਼ਰਾਬ ਪਿਲਾ ਰਿਹਾ। ਇਹ ਪੀਣੋਂ ਹਟ ਜਾਏਗਾ, ਪਰ ਇਕਵੰਜਾ ਸੌ ਰੁਪਏ ਦਾ ਖ਼ਰਚ ਆਉਣਾ, ਸਾਈਂ ਨੇ ਦੱਸਿਆ ਸੀ। ਭਰਾ ਨੂੰ ਓਪਰੀ ਕਸਰ ਹੋ ਗਈ ਸੀ। ਜਿਸ ਨੂੰ ਵੀ ਇਸ ਬਾਰੇ ਪਤਾ ਲੱਗਦਾ, ਉਹ ਕਿਸੇ ਸਿਆਣੇ ਦੀ ਦੱਸ ਪਾਉਂਦਾ। ਬੀਬੀ ਭਾਪਾ ਉੱਥੇ ਤੁਰ ਪੈਂਦੇ। ਸਿਆਣੇ ਦੱਸਦੇ, ਤੁਹਾਡੇ ਸਾਈਂ ਲੋਕਾਂ ਦੀ ਜਗ੍ਹਾ ਏ। ਤੁਸੀਂ ਉਹਨਾਂ ਦੀ ਮੰਨਤ ਤਾਂ ਨਹੀਂ ਕਰਦੇ। ਨਾਲੇ ਇਹਨੇ ਸੂਰ ਖਾਧਾ ਏ, ਉਹ ਕਰੋਪੀ ਹੋਈ ਫਿਰਦੀ ਐ। ਇਹਨੇ ਇੱਕ ਥੜ੍ਹਾ ਪੁੱਟਿਆ, ਥੜ੍ਹੇ ਵਾਲਿਆਂ ਦੀ ਚੂਰੀ ਦਿਓ, ਨਾਲੇ ਘਰ ਲਾਗੇ ਥੜ੍ਹਾ ਬਣਾਓ। ਤੁਹਾਡੇ ਭਰਾ ਦੇ ਸਹੁਰਿਆਂ ਨੇ ਤੌੜੀ ਛੱਡੀ ਆ। ਤੁਹਾਡੇ ਘਰ ਦੀ ਕਿਸੇ ਤੀਵੀਂ ਨੇ ਆਪਣੇ ਮਾਪਿਆਂ ਤੋਂ ਕਲੇਜੀ ਲਿਆ ਕੇ ਖਿਲਾਈ ਐ। ਇਹ ਤੁਹਾਡਾ ਕੰਮ-ਕਾਰ ਦੇਖ ਕੇ ਖੁਸ਼ ਨਹੀਂ। ਬੀਬੀ ਭਾਪਾ ਸਿਆਣਿਆਂ ਤੋਂ ਇਲਾਜ ਕਰਾਉਂਦੇ। ਇਹ ਹਫ਼ਤੇ ਖੰਡ ਲਈ ਠੀਕ ਹੋ ਜਾਂਦਾ, ਪਰ ਜਲਦੀ ਹੀ ਭਰਾ ਨੂੰ ਸ਼ਰਾਬੀ ਯਾਰ ਘੇਰ ਲੈਂਦੇ। ਮੁੜ ਘਰ ਵਿੱਚ ਮੱਘੇ ਵੱਜਣ ਲੱਗਦੇ, ਚੀਕ ਚਿਹਾੜਾ ਵਧ ਜਾਂਦਾ। ਘਰਦਿਆਂ ਨੇ ਤਿੰਨ ਸਾਲਾਂ ਵਿੱਚ ਕੋਈ ਚੇਲਾ ਨਹੀਂ ਸੀ ਛੱਡਿਆ। ਅੰਤ ਸਾਧਾ ਸਿੰਘ ਦਾ ਹੀ ਫੇਰਾ ਵਧ ਗਿਆ ਸੀ। ਭਰਾ ਜ਼ਿਆਦਾ ਸਮਾਂ ਉਹਦੇ ਡੇਰੇ ਰਹਿਣ ਲੱਗ ਪਿਆ ਸੀ। ਰਾਤ ਤਾਂ ਕੱਟਦਾ ਹੀ ਡੇਰੇ ਸੀ। ਭਰਾ ਸ਼ਰਾਬ ਵੀ ਛੱਡ ਗਿਆ ਸੀ। ਚੇਲਾ ਇਹ ਗੱਲ ਦਾਅਵੇ ਨਾਲ ਕਹਿੰਦਾ ਸੀ ਕਿ ਉਹ ਹੁਣ ਸ਼ਰਾਬ ਨਹੀਂ ਪੀਏਗਾ। ਘਰ ਵਿੱਚ ਮੁੜ ਸ਼ਾਂਤੀ ਹੋ ਗਈ ਸੀ। ਭਾਵੇਂ ਭਰਾ ਡੇਰੇ ਹੀ ਰਹਿੰਦਾ ਸੀ, ਪਰ ਘਰ ਦੇ ਖੁਸ਼ ਸਨ। ਬੇਸ਼ੱਕ ਦੁਕਾਨ ਦਾ ਕੰਮ ਠੱਪ ਪਿਆ ਸੀ। ਸਾਨੂੰ ਕੀ, ਡੇਰੇ ਰਹਿੰਦਾ ਤਾਂ ਰਹੀ ਜਾਏ, ਰੱਬ ਦੇ ਹੀ ਲੜ ਲੱਗਿਆ। ਘੱਟੋ-ਘੱਟ ਘਰ ਦਾ ਨੁਕਸਾਨ ਤਾਂ ਨਾ ਕਰੂ। ਦੁਕਾਨਾਂ ਵਿਹਲੀਆਂ ਕਰਕੇ ਰੱਖਤੀਆਂ ਸੀਗੀਆਂ। ਘਰ ਦੇ, ਰਿਸ਼ਤੇਦਾਰ, ਆਂਢ-ਗੁਆਂਢ ਸਭ ਖੁਸ਼ ਸਨ। ਸਾਰੇ ਬਾਬਾ ਸਾਧਾ ਸਿੰਘ ਦੇ ਗੁਣ ਗਾਉਂਦੇ ਸਨ। ਜਦੋਂ ਕੋਈ ਡੇਰੇ ਜਾਂਦਾ, ਉਹ ਭਗਤੀ ਵਿੱਚ ਲੀਨ ਹੁੰਦਾ ਜਾਂ ਸੰਗਤਾਂ ਦੀ ਸੇਵਾ ਵਿੱਚ ਜੁਟਿਆ ਹੁੰਦਾ। ਅਸੀਂ ਨਵੇਂ ਮਕਾਨ ਵਿੱਚ ਰਹਿੰਦੇ ਹਾਂ। ਚਾਚਾ ਪੁਰਾਣੇ ਥਾਂ ਵਿੱਚ ਹੀ ਰਹਿੰਦਾ। ਉਸ ਨੇ ਉੱਥੇ ਨਵੇਂ ਕਮਰੇ ਪਾ ਲਏ ਸਨ। ਸਾਡਾ ਵੀ ਉਸ ਦੇ ਨਾਲ ਪੁਰਾਣਾ ਮਕਾਨ ਹੈ। ਮੈਂ ਉੱਥੇ ਹੀ ਸੌਂਦਾ ਹਾਂ। ਇੱਕ ਰਾਤ ਮੈਨੂੰ ਚਾਚੇ ਨੇ ਚੇਲੇ ਬਾਰੇ ਕਾਫ਼ੀ ਕੁਝ ਦੱਸਿਆ। ਚਾਚਾ ਰੋਜ਼ ਮੇਰੇ ਨਾਲ ਵਿਚਾਰ ਵਟਾਂਦਰਾ ਕਰਦਾ ਰਹਿੰਦਾ। ਚੇਲੇ ਦੀ ਜ਼ਿੰਦਗੀ ਬਾਰੇ ਸੁਣ ਕੇ ਮੈਂ ਹੈਰਾਨ ਰਹਿ ਗਿਆ। ਚਾਚੇ ਦੇ ਮਕਾਨ ਦੇ ਸਾਹਮਣੇ ਵਾਲੇ ਪਾਸੇ ਚੇਲੇ ਦਾ ਵਾੜਾ ਹੈ। ਸ਼ਾਇਦ ਸੰਗਤ ਆਉਣੀ ਘਟ ਗਈ ਸੀ ਤੇ ਚੇਲਾ ਵਾੜੇ ਵਿੱਚ ਆ ਕੇ ਸੌਂ ਗਿਆ ਸੀ। ਮੈਨੂੰ ਤੇ ਚਾਚੇ ਨੂੰ ਗੱਲਾਂ ਕਰਦਿਆਂ ਪੌਣੇ ਬਾਰਾਂ ਹੋ ਗਏ ਸੀ। ਚੇਲੇ ਦੇ ਹਟਕੋਰਿਆਂ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ ਸੀ। ਚੀਕਾਂ ਵੱਜਣ ਲੱਗ ਪਈਆਂ ਸਨ। ਉਹ ਉਬਾਸੀਆਂ ਲੈਣ ਲੱਗ ਪਿਆ ਸੀ। ਊਂ।
ਆ ਊ ਊ ਨੇ ਜ਼ੋਰ ਫੜ ਲਿਆ ਸੀ। ਸਾਨੂੰ ਸ਼ਰਾਰਤ ਸੁੱਝੀ। ਮੈਂ ਹਟਕੋਰੇ ਲੈਣ ਲੱਗ ਪਿਆ ਸੀ। ਮੇਰੀਆਂ ਚੀਕਾਂ ਉੱਚੀਆਂ ਹੋ ਗਈਆਂ ਸਨ। ਚਾਚਾ ਊਂ ਆ ਊਂ ਕਰਨ ਲੱਗ ਪਿਆ ਸੀ। ਚੇਲਾ ਸਾਡੀਆਂ ਆਵਾਜ਼ਾਂ ਸੁਣ ਕੇ ਚੁੱਪ ਕਰ ਗਿਆ ਸੀ। ਉਸ ਨੇ ਬੱਤੀ ਜਗਾਈ, ਸਾਡੇ ਵੱਲ ਨੂੰ ਆ ਗਿਆ ਸੀ। ਅਸੀਂ ਚਾਂਭਲ ਗਏ ਸਾਂ। ਸਾਡੇ ਹਟਕੋਰਿਆਂ ਦੀਆਂ ਆਵਾਜ਼ਾਂ ਹੋਰ ਉੱਚੀਆਂ ਹੋ ਗਈਆਂ ਸਨ। ਉਹ ਬੁੜ-ਬੁੜ ਕਰਦਾ ਮੰਜੇ 'ਤੇ ਜਾ ਪਿਆ ਸੀ। ਇਸ ਪਿੱਛੋਂ ਅਸੀਂ ਵੀ ਸੌਂ ਗਏ ਸਾਂ। ਸਵੇਰਾ ਹੋ ਗਿਆ ਸੀ। ਖੂਹ 'ਤੇ ਬੁੜ੍ਹੀਆਂ ਪਾਣੀ ਭਰ ਰਹੀਆਂ ਸਨ। ਚੇਲੇ ਬਾਰੇ ਫਿਕਰਮੰਦ ਲੱਗਦੀਆਂ ਸਨ। "ਨੀ ਰਤਨੀਏ, ਰਾਤ ਤਾਂ ਕਹਿਰ ਹੋ ਗਿਆ। ਚੇਲੇ 'ਤੇ ਬੜੀ ਕਰੜਾਈ ਹੋਈ। ਬੜਾ ਸਖ਼ਤ ਪਹਿਰਾ ਸੀ। ਬਾਬਾ ਸ਼ਹੀਦ ਪਿੰਡ ਨੂੰ ਬਖ਼ਸ਼ਣ, ਮੈਂ ਤੇ ਅੱਜ ਪ੍ਰਸ਼ਾਦ ਚੜ੍ਹਾਊਂ।" ਰਤਨੀ ਬਾਂਸੋ ਨਾਲੋਂ ਵੀ ਜ਼ਿਆਦਾ ਫਿਕਰਮੰਦ ਸੀ। ਮੈਂ ਤੇ ਚਾਚਾ ਹੱਸ ਪਏ ਸਾਂ। ਬਹੁਤ ਸਾਰੀਆਂ ਔਰਤਾਂ ਡੇਰੇ ਵੱਲ ਨੂੰ ਤੁਰੀਆਂ ਹੋਈਆਂ ਸਨ। ਸ਼ਹੀਦਾਂ ਲਈ ਦੁੱਧ ਤੇ ਪ੍ਰਸ਼ਾਦ ਲਿਜਾ ਰਹੀਆਂ ਸਨ। ਮੈਂ ਅੱਜ ਪੰਜ ਦਿਨਾਂ ਬਾਅਦ ਪਿੰਡ ਪਰਤਿਆ ਹਾਂ। ਡੇਰੇ ਕੋਲੋਂ ਲੰਘਿਆ ਹਾਂ। ਇੱਥੇ ਮਲੱਖ ਜੁੜੀ ਹੋਈ ਹੈ। ਪੁਲਿਸ ਚਾਰੇ ਪਾਸੇ ਘੁੰਮ ਰਹੀ ਹੈ। ਕਲਯੁੱਗ ਆ ਗਿਆ ਭਾਈ। ਮਰ ਜਾਣੇ ਬੜਕੌਂਕਾਂ ਨੇ ਕੁੜੀ ਮਾਰਤੀ। ਰੱਜੋ ਬੁੜ੍ਹੀ ਗਾਲ੍ਹਾਂ ਕੱਢ ਰਹੀ ਹੈ। ਬੇਬੇ, ਕੀ ਹੋਇਆ? ਮੈਂ ਘਟਨਾ ਦੀ ਜਾਣਕਾਰੀ ਲੈਣੀ ਚਾਹੀ। ਕਿਆ ਦੱਸਾਂ ਮੁੰਡਿਆ, ਮੈਨੂੰ ਪਿੰਡ ਦਾ ਨਾਂ ਨਹੀਂ ਆਉਂਦਾ, ਦਾਦੇ ਮਘਾਉਣਾ ਚੇਤਾ ਮਾੜਾ ਹੋ ਗਿਆ, ਬੁੜ੍ਹੀ ਸੋਚੀਂ ਪੈ ਗਈ ਸੀ। ਬਿੱਲੜੋ, ਉੱਥੋਂ ਦੀ ਕੁੜੀ ਨੂੰ ਓਪਰੀ ਕਸਰ ਸੀ। ਮਾਪੇ ਖੇਡਦੀ ਕੁੜੀ ਨੂੰ ਡੇਰੇ ਲੈ ਆਏ। ਸਾਧਾ ਸੌਂਹ ਨੇ ਕੁੜੀ ਰਾਤ ਡੇਰੇ ਰੱਖ ਲਈ। ਸਾਰੀ ਰਾਤ ਕੁੜੀ ਨਾਲ ਸੱਤ-ਅੱਠ ਜਣੇ ਖੇਹ ਖਾਂਦੇ ਰਹੇ। ਤੜਕੇ ਜਾ ਕੇ ਕੁੜੀ ਦਮ ਤੋੜ ਗਈ ਭਾਈ, ਰੱਬ ਬਖ਼ਸ਼ੇ ਮਾੜੇ ਕੰਮਾਂ ਤੋਂ। ਮੈਥੋਂ ਅਗਾਂਹ ਰੱਜੋ ਬੁੜ੍ਹੀ ਨੂੰ ਸੁਣਿਆ ਨਾ ਗਿਆ। ਮੇਰੇ ਸਰੀਰ ਵਿੱਚ ਇੱਕ ਤਾਰ ਜਿਹੀ ਫਿਰ ਗਈ। ਮੈਂ ਅਗਾਂਹ ਵਧਿਆ ਹਾਂ। ਜ਼ਮੀਨ 'ਤੇ ਕੁੜੀ ਦੀ ਲਾਸ਼ ਪਈ ਹੈ। ਲਹੂ ਨਾਲ ਲੱਥ-ਪੱਥ ਲਾਸ਼ ਦੇਖ ਕੇ ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ ਹੈ। ਸੱਤੇ ਦੋਸ਼ੀਆਂ ਦੇ ਲੋਕਾਂ ਨੇ ਮੂੰਹ ਕਾਲੇ ਕੀਤੇ ਹੋਏ ਹਨ। ਪੁਲਿਸ ਪਾਰਟੀ ਨੇ ਹੱਥਕੜੀਆਂ ਲਾ ਕੇ ਇਹਨਾਂ ਨੂੰ ਤੋਰ ਲਿਆ ਹੈ। ਇੱਕ ਚਿਹਰੇ 'ਤੇ ਮੇਰੀ ਨਿਗਾਹ ਟਿਕ ਗਈ ਹੈ। ਕਾਲਾ ਬਿੰਦੂ ਵੱਡਾ ਹੋ ਰਿਹਾ ਸੀ। ਇਹ ਬਿੰਦੂ ਨੇ ਮੇਰੇ ਵਰਗੀ ਸ਼ਕਲ ਅਖ਼ਤਿਆਰ ਕਰ ਲਈ ਹੈ। ਭਰਾ ਨੂੰ ਬਲਾਤਕਾਰੀਆਂ ਵਿੱਚ ਦੇਖ ਕੇ ਮੈਂ ਅੱਗ ਬਬੂਲਾ ਹੋ ਗਿਆ ਹਾਂ। ਮੈਂ ਧਰਤੀ ਵਿੱਚ ਧੱਸ ਜਾਣਾ ਚਾਹੁੰਦਾ ਹਾਂ, ਪਰ ਧਰਤੀ ਵਿਹਲ ਨਹੀਂ ਦੇ ਰਹੀ। ਬਹੁਤ ਬਹੁਤ ਧੰਨਵਾਦ।